ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਿੰਦਰ ਸਿੰਘ ਭੰਗੂ, ਸੂਬਾ ਪ੍ਰਧਾਨ ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਦੋਸਤੋ, ਹਰ ਇੱਕ ਲਈ ਜਿਹੜਾ ਨਵਾਂ ਸਾਲ ਹੁੰਦਾ, ਹਰ ਰੋਜ਼ ਹਰ ਸਵੇਰੇ ਉਹ ਨਵੇਂ ਸਾਲ ਦੇ ਰੂਪ 'ਚ ਆਉਂਦੀ ਆ, ਕਿਉਂਕਿ ਨਵੇਂ ਸਾਲ ਦੇ ਵਿੱਚ ਜਿਹੜੀ ਅੱਜ ਮੁੱਦੇ ਤੇ ਗੱਲ ਕਰਦੇ ਆ, ਨਵੇਂ ਸਾਲ ਦੇ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਹੈਗੀ ਆ, ਜਿਹੜੀ ਆਪਣੇ ਆਪ ਨੂੰ ਬੜਾ ਸੱਚ ਪੇਸ਼ ਕਰਦੀ ਆ ਲੋਕਾਂ 'ਚ, ਉਹਦੇ ਬਾਰੇ ਗੱਲ ਕਰਾਂਗੇ ਕਿ ਇੱਕ ਸਾਡੇ 7-8 ਪੱਤਰਕਾਰ ਵੀਰ ਜਿਹੜੇ ਸੱਚ ਦਾ ਸਵਾਲ ਕਰਦੇ ਆ, ਉਹਨਾਂ ਨੂੰ ਨਵੇਂ ਸਾਲ ਦੇ ਵਿੱਚ ਇੱਕ ਸੁਗਾਤ ਮਿਲੀ ਆ, ਉਹਨਾਂ ਨੂੰ ਇੱਕ ਗਿਫਟ ਮਿਲਿਆ ਹੈਗਾ, ਜਿਹੜੀ ਸਰਕਾਰ ਨੇ, ਜਿਹੜੀ ਸੱਥਾਂ 'ਚ ਚੱਲਣ ਵਾਲੀ ਸਰਕਾਰ ਨੇ ਔਰ ਉਹਨਾਂ ਤੇ ਪਰਚੇ ਕੀਤੇ। ਹਾਲੇ ਤਾਂ ਆਮ ਘਰਾਂ ਦੇ ਬੱਚੇ ਹੈਗੇ ਆ ਜਿਹੜੇ ਕੋਈ ਐਮਐਲਏ, ਮੰਤਰੀ ਔਰ ਮੁੱਖ ਮੰਤਰੀ ਬਣੇ ਆ, ਜੇ ਖਾਸ ਘਰਾਂ ਦੇ ਹੁੰਦੇ, ਹੋ ਸਕਦਾ ਫਿਰ ਤਾਂ ਪੰਜਾਬ ਦੇ ਲੋਕਾਂ ਨੂੰ ਸਾਹ ਲੈਣਾ ਵੀ ਔਖਾ ਹੋ ਜਾਂਦਾ। ਹੁਣ ਸਮਝ ਨਹੀਂ ਆਉਂਦੀ ਵੀ ਜੇ ਸੱਚ ਦਾ ਸਵਾਲ ਪੱਤਰਕਾਰ ਕਰਨ, ਉਹਨਾਂ ਤੇ ਪਰਚੇ ਕਿਉਂ ਕੀਤੇ ਜਾਂਦੇ ਨੇ। ਸੋ ਇਸ ਤੇ ਜਿੱਥੇ ਮੈਂ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ, ਉੱਥੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਵੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਵੀ ਸਰਕਾਰਾਂ ਕਹਿੰਦੀਆਂ ਕੁਛ ਆ ਤੇ ਕਰਦੀਆਂ ਕੁਛ ਆ। ਜਿਵੇਂ ਸੈਂਟਰ ਸਰਕਾਰ ਨੇ ਬਹੁਤ ਮੀਡੀਆ ਆਪਣੇ ਕਬਜ਼ੇ 'ਚ ਕੀਤਾ ਹੋਇਆ, ਐਦਾਂ ਹੀ ਭਗਵੰਤ ਮਾਨ ਸਰਕਾਰ ਚਾਹੁੰਦੀ ਆ ਵੀ ਜਿਹੜੀ ਕੋਈ ਨੈਗੇਟਿਵਿਟੀ ਵਾਲੀ ਗੱਲ ਹੈਗੀ ਆ, ਉਹ ਕੋਈ ਪੱਤਰਕਾਰ ਕੋਈ ਸੱਚ ਬੋਲਣਾ ਚਾਹੁੰਦਾ ਜਾਂ ਸਾਨੂੰ ਸਵਾਲ ਕਰਦੇ ਆ, ਸਵਾਲ ਨਾ ਕਰੋ। ਸਾਡਾ ਕੰਮ ਆ ਸਿਰਫ ਸੁਣਾਉਣਾ, ਸੁਣਾਉਣਾ ਹੀ ਹੈਗਾ, ਸੁਣਨਾ ਅਸੀਂ ਹੈ ਨਹੀਂ। ਸੋ ਇਹ ਸਰਕਾਰ ਨੇ ਤੇ ਉਹਦੇ ਕਿਹੋ ਜਿਹੇ ਕੰਮਾਂ 'ਚ ਪੈ ਗਈ ਵੀ ਜੋ ਸੱਚ ਅੱਗੇ ਸਰਕਾਰਾਂ ਪਹਿਲਾਂ ਵੀ ਬਣਦੀਆਂ। ਦੇਖੋ, ਸਿਆਸਤ ਦਾ ਦੂਜਾ ਨਾਂ ਹੈ, ਸਿਆਸਤ ਕਿਸੇ ਦੀ ਸਕੀ ਨਹੀਂ ਹੋਈ। ਚਾਹੇ ਤੁਸੀਂ ਕੋਈ ਵੀ ਇਲੈਕਸ਼ਨ ਲੈ ਲਓ, ਨਾਰਮਲ ਬੰਦੇ ਆ, ਚਾਹੇ ਤੁਸੀਂ ਸੁਸਾਇਟੀਆਂ ਦੀ ਉਹ ਲੈ ਲਓ, ਸੁਸਾਇਟੀਆਂ ਦੇ ਉੱਪਰ ਜਾਂ ਸ਼ੂਗਰ ਮਿੱਲਾਂ ਦੀ ਜਾਂ ਹੋਰ, ਕਹਿਣੀ ਤੇ ਕਥਨੀ 'ਚ ਬੜਾ ਫਰਕ ਆ, ਉਹ ਕੋਈ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਹੈਗਾ। ਪਰ ਇੱਥੇ ਆ ਸਰਕਾਰ ਕੀ ਕਰਦੀ ਆ, ਹੁਣ ਮੋਰਿੰਡੇ ਮਿੱਲ ਦੀ ਆਪਾਂ ਜੇ ਗੱਲ ਕਰੀਏ, ਉੱਥੇ ਜਿਹੜੇ ਝਾੜੂ ਦੇ ਭਗਤ ਨੇ ਮੋਰਿੰਡੇ ਮਿੱਲ ਦੇ ਵਿੱਚ, ਉਹ ਅੰਦਰ ਕੰਮ ਕਰਦੇ ਨੇ ਤੇ ਕਰਦੇ ਕੀ ਨੇ, ਹਾਜ਼ਰੀ ਲਾਉਂਦੇ ਨੇ। ਜੇ ਤਾਂ ਧੁੱਪ ਹੈਗੀ ਆ, ਕੁਰਸੀਆਂ ਡਾਹ ਕੇ ਬਾਹਰ ਬਹਿ ਜਾਂਦੇ ਨੇ, ਉਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਕੋਈ ਵੀ ਭਾਈ ਤੁਹਾਡੀ ਡਿਊਟੀ ਕਿੱਥੇ ਆ, ਤੁਸੀਂ ਬਾਹਰ ਫ੍ਰੀ ਕਿਉਂ ਬੈਠੇ ਆ? ਕਿਉਂਕਿ ਪੁੱਛਣ ਵਾਲਾ ਕਿਉਂ ਨਹੀਂ? ਉਹਨਾਂ ਤੇ ਆਸ਼ੀਰਵਾਦ ਆਮ ਪਾਰਟੀ ਦਾ ਹੈਗਾ, ਜਿਹੜੇ ਇੱਥੇ ਦੇ ਕਰਤਾ ਧਰਤਾ ਹੈਗੇ, ਉਹਨਾਂ ਦਾ ਆਸ਼ੀਰਵਾਦ ਹੈਗਾ ਉਹਨਾਂ ਦੇ ਵਰਕਰਾਂ ਤੇ। ਇਸ ਕਰਕੇ ਉਹ ਜਿਹੜੀ ਲੱਖ ਬੰਦੇ ਦਾ ਢਿੱਡ ਭਰਦੀ ਆ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਮਿੱਲ ਉੱਜੜਦੀ ਆ ਉੱਜੜ ਜਾਵੇ, ਕੀ ਲੈਣਾ ਦੇਣਾ ਸਾਨੂੰ ਮਿੱਲਾਂ ਤੱਕ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ, ਜਿਵੇਂ ਆਪਾਂ ਕਹਿ ਲਈਏ ਵੀ ਕੁਛ ਕਿਹਨਾਂ ਕਾਰਨਾਂ ਕਰਕੇ ਮਿੱਲ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਐਤਕੀ ਖੜੋਤ ਆਈ ਆ ਲੇਬਰ ਦੀ? ਉਹਦਾ ਕਾਰਨ ਕੋਈ ਬਹੁਤਾ ਵੱਡਾ ਨਹੀਂ। ਸਾਡੇ ਸੋਰਸਾਂ ਦੇ ਹਿਸਾਬ ਨਾਲ ਸੈਂਟਰ ਜਿਹੜੀ ਚੋਣਾਂ ਹੋਈਆਂ, ਉੱਥੇ ਬੀਜੇਪੀ ਦੀ ਸਰਕਾਰ ਬਣੀ ਬਿਹਾਰ ਦੇ ਵਿੱਚ। ਇਹ ਪ੍ਰੈਕਟੀਕਲ ਤੌਰ ਤੇ ਗੱਲ ਕਰਦੇ ਹਾਂ, ਝੂਠਾ ਇਲਜ਼ਾਮ ਨਹੀਂ ਵੀ 10-10 ਹਜ਼ਾਰ ਰੁਪਈਆ ਬੋਰਡ ਦਾ ਦਿੱਤਾ ਗਿਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਮੇਰੇ ਕੋਲ ਇੱਕ ਸਟਾਫ ਮੈਂਬਰ ਮੇਰੇ ਕੋਲ ਕੰਮ ਕਰਦਾ, ਬਿਹਾਰ ਦਾ ਮਜ਼ਦੂਰ ਹੈਗਾ, ਉਹਨਾਂ ਦੇ ਖਾਤਿਆਂ 'ਚ ਪਿਆ ਹੈਗਾ ਵਾ। ਇਸ ਕਰਕੇ ਵੀ ਕਾਫੀ ਖੜੋਤ ਆਈ ਆ। ਪਰ ਜਦੋਂ ਖੜੋਤ ਆ ਜਾਂਦੀ ਆ, ਮਸ਼ੀਨਰੀ ਹੈਗੀ ਆ, ਜਿਹੜਾ ਬੋਰਡ ਆਫ ਡਾਇਰੈਕਟਰ ਆ ਜਾਂ ਜਿਹੜਾ ਮੈਨੇਜਮੈਂਟ ਆ, ਤਾਂ ਉਹਦੀਆਂ ਮੈਨੇਜਮੈਂਟ ਕਿਉਂ ਬਣਦੇ ਆ, ਬੋਰਡ ਕਿਉਂ ਬਣਦੇ ਆ? ਉਹਦਾ ਕੰਮ ਹੈ ਵੀ ਬਸ ਚੁੱਪ ਕਰਕੇ ਬੈਠੋ, ਤਮਾਸ਼ਾ ਦੇਖੋ। ਉਹਨਾਂ ਨੂੰ ਜੋੜ ਤੋੜ ਕਰਨਾ ਚਾਹੀਦਾ। ਜਦੋਂ ਹੋਰ ਮਿੱਲਾਂ ਦੇ ਵਿੱਚ ਮਸ਼ੀਨਾਂ ਹੈਗੀਆਂ, ਕਿਤੇ ਨਾ ਕਿਤੇ ਉਹਨਾਂ ਨੂੰ ਮਸ਼ੀਨਾਂ ਦਾ ਪ੍ਰਬੰਧ ਕਰਕੇ ਗੰਨੇ ਕਾਸ਼ਤਕਾਰਾਂ ਨਾਲ ਖੜਨਾ ਚਾਹੀਦਾ। ਐ ਤਾਂ ਫਿਰ ਪਿਛਲੇ ਟਾਈਮਾਂ 'ਚ ਵੀ ਬੋਰਡ ਬਣਿਆ, ਉੱਥੇ ਗਾਂਹ ਵੀ ਬੋਰਡ ਬਣਿਆ, ਉਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਅਸੀਂ ਤੁਹਾਨੂੰ ਆਹ ਕਰ ਦਿਆਂਗੇ। ਹੋਣਾ ਹੋਣਾ ਕੁਛ ਨਹੀਂ, ਨਾ ਕੁਛ ਹੋ ਰਿਹਾ। ਜੋ ਮਿੱਲ ਦੇ ਵਿੱਚ ਹੋ ਰਿਹਾ, ਉਹ ਸਾਰਿਆਂ ਦੇ ਸਾਹਮਣੇ ਹੈਗਾ ਵਾ। ਬਹੁਤ ਸਾਰੇ ਝਾੜੂ ਦੇ ਅੰਨ੍ਹੇ ਭਗਤ ਆ ਜਿਹੜੇ, ਜਿਨ੍ਹਾਂ ਤੇ ਪੂਰਾ ਆਸ਼ੀਰਵਾਦ ਹੈਗਾ, ਉਹ ਆਪਣੀ ਹਾਜ਼ਰੀ ਲਾਉਂਦੇ ਨੇ। ਡਿਊਟੀ ਉਹਨਾਂ ਦੀ, ਜਿੱਥੇ ਡਿਊਟੀ ਦੀ ਸ਼ੀਟ ਹੈਗੀ ਆ, ਉੱਥੇ ਖਾਲੀ ਚੱਲਦੀ ਆ, ਜਾਂ ਫਿਰ ਉਹਨਾਂ ਦੀ ਕਹਿ ਦਈਏ ਵੀ ਸਰਕਾਰੀ ਦਰਬਾਰੇ ਹੈਗੀ ਆ, ਕੋਈ ਪਰਵਾਹ ਨਹੀਂ, ਨਾ ਉਹਨਾਂ ਨੂੰ ਕੋਈ ਪੁੱਛਣੇ ਵਾਲਾ। ਜੀਐਮ, ਜਿਹੜੇ ਜੀਐਮ ਹੁੰਦੇ ਨੇ, ਜਿਹੜਾ ਸਿਸਟਮ ਨੂੰ ਚਲਾਉਂਦਾ ਜੀਐਮ ਮਿੱਲ ਦਾ, ਉਹ ਵਿਚਾਰਾ ਕਿਤੇ ਨਾ ਕਿਤੇ ਚੁੱਪ ਕਰਕੇ ਬੈਠਾ। ਪਤਾ ਨਹੀਂ ਕਿਉਂ ਚੁੱਪ ਕਰਕੇ ਮੈਨੇਜਮੈਂਟ ਬੈਠੀ ਆ, ਕਿਉਂ ਅੰਦਰ ਦੀ ਇਹਨਾਂ ਦੀ ਗੈਰਤ ਆ, ਅਣਖ ਪਤਾ ਨਹੀਂ ਕਿੱਥੇ ਚਲੇ ਗਈ ਇਹਨਾਂ ਲੋਕਾਂ ਦੀ। ਸੋ ਇਸ ਕਰਕੇ ਅਸੀਂ ਸਿਆਸਤ ਨੂੰ ਨਫ਼ਰਤ ਕਰਦੇ ਹਾਂ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਜੇ ਕੋਈ ਸੱਚ ਦੀ ਗੱਲ ਚੁੱਕਦਾ, ਜਿੱਕਣ ਪੱਤਰਕਾਰ ਵੀਰਾਂ ਤੇ ਪਰਚੇ ਹੋਏ ਆ, ਮਿਲਦਾ ਹੁੰਦਾ ਸੱਚ ਬੋਲਣੇ ਦਾ ਕਿਤੇ ਨਾ ਕਿਤੇ ਆਪਾਂ ਨੂੰ ਮੁੱਲ ਚੁਕਾਉਣਾ ਪੈਂਦਾ, ਫਿਰ ਸਮਾਂ ਵੀ ਨਹੀਂ ਲੱਗਦਾ। ਅਸੀਂ ਨਹੀਂ ਕਿਸੇ ਸਰਕਾਰ ਨੂੰ ਚੰਗਾ ਕਹਿੰਦੇ। ਚਮਕੌਰ ਸਾਹਿਬ ਦੇ ਇਲਾਕੇ 'ਚ ਵੀ ਬਹੁਤ ਪਰਚੇ ਝੂਠੇ ਹੋਏ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਅਸੀਂ ਵੀ 4-5 5 ਦਿਨ ਮੈਂ ਕੱਟ ਕੇ ਆਇਆ ਜੇਲ੍ਹ, ਔਰ ਸਾਡੇ ਸੂਬਾ ਮੀਤ ਪ੍ਰਧਾਨ ਕੁਲਵਿੰਦਰ ਸਿੰਘ ਪੰਜੋਲਾ, ਅਸੀਂ ਇਕੱਠੇ ਕੱਟ ਗਏ। ਉਹ ਵੀ ਸਰਕਾਰ ਦੀ ਦੇਣ ਸੀਗੀ ਨਾ। ਮਤਲਬ ਜੇ ਤੁਸੀਂ ਹੱਕ ਦੀ ਗੱਲ ਕੋਈ ਆਵਾਜ਼ ਚੁੱਕੋਗੇ ਤਾਂ ਸਿੱਧੇ ਰੂਪ 'ਚ ਤੁਹਾਡੇ ਘਰਾਂ 'ਚ ਕੰਧਾਂ ਟੱਪ ਕੇ ਪੁਲਿਸ ਆਊਗੀ। ਕਮਾਲ ਦੀ ਗੱਲ ਆ ਯਾਰ। ਉਹ ਪੁਲਿਸ ਵਾਲੇ ਅਫਸਰਾਂ ਨੂੰ ਵੀ ਸੋਚਣਾ ਚਾਹੀਦਾ ਯਾਰ ਵੀ ਅਸੀਂ ਕਿਹੜੇ ਰਾਹ ਤੁਰ ਪਏ, ਅਸੀਂ ਲੋਕਾਂ ਨੂੰ ਕੀ ਸੇਵਾ ਦੇਣੀ ਆ, ਸਾਡੀ ਡਿਊਟੀ ਕੀ ਬਣਦੀ ਆ। ਅਸੀਂ ਸਰਕਾਰ ਜਿਵੇਂ ਸਾਨੂੰ ਚਲਾਉਂਦੀ ਆ, ਉਵੇਂ ਅਸੀਂ ਡੁੱਗ ਡੁੱਗ ਹੀ ਖੜਕਾਉਂਦੇ ਆ। ਤੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਬੇਨਤੀ ਕਰਦਾ, ਤੁਹਾਨੂੰ ਖੜ ਜਾਣਾ ਚਾਹੀਦਾ ਹੈਗਾ, ਡਟ ਕੇ ਖੜਨਾ ਚਾਹੀਦਾ। ਕੋਈ ਗੱਲ ਨਹੀਂ, ਪਰਚੇ ਬੰਦਿਆਂ ਤੇ ਹੀ ਹੁੰਦੇ ਆ, ਪਰ ਇਹਦਾ ਸਖਤ ਵਿਰੋਧ ਕਰਾਂਗੇ। ਜੋ ਪੱਤਰਕਾਰ ਭਾਈਚਾਰੇ ਲਈ ਕਰਨਾ ਪਿਆ, ਕੋਈ ਪ੍ਰੋਟੈਸਟ ਕਰਨਾ ਪਿਆ, ਉਹ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਔਰ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਜਥੇਬੰਦੀ ਪਿੱਛੇ ਨਹੀਂ ਹਟੇਗੀ। ਧੰਨਵਾਦ, ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਹੋਰ ਕੋਈ ਸਾਡਾ ਕੋਈ ਵੱਟ ਬੰਨੇ ਦਾ ਵੈਰ ਨਹੀਂ ਹੈਗਾ। ਅਸਲ 'ਚ ਸਿਆਸਤ ਜਾਂ ਬੰਦਾ ਬਣ ਜਾਂਦਾ, ਚਾਹੇ ਛੋਟੀ ਜਿਹੀ ਸਿਆਸਤ ਤੇ ਹੋਵੇ, ਫਿਰ ਉਹਨੂੰ ਕੁਰਸੀ ਮਿਲ ਜਾਂਦੀ ਹੈ ਨਾ, ਫਿਰ ਉਹ ਬਾਦਸ਼ਾਹ ਬਣ ਜਾਂਦਾ। ਉਹ ਕਹਿੰਦਾ ਮੇਰੇ ਵਰਗਾ ਸਮਝਦਾਰ ਜਾਂ ਮੇਰੇ ਵਰਗਾ ਅਕਲਦਾਰ ਕੋਈ ਹੈ ਨਹੀਂਗਾ। ਇਸ ਕਰਕੇ ਅਸੀਂ ਸਿਆਸਤ ਨੂੰ ਨਫ਼ਰਤ ਕਰਦੇ ਹਾਂ, ਪਰ ਕਿਤੇ ਨਾ ਕਿਤੇ ਸਾਡੀਆਂ ਜਥੇਬੰਦੀਆਂ ਨੇ ਵੀ ਬੇੜਾ ਗਰਕ ਕੀਤਾ ਹੋਇਆ।
ਖਾਸ ਕਰਕੇ ਸਾਡੇ ਰੋਪੜ ਜ਼ਿਲ੍ਹੇ 'ਚ ਵੀ ਆਹ ਗੱਲ ਪਹਿਲਾਂ ਜਦੋਂ ਹੁਣ ਇਲੈਕਸ਼ਨ ਹੋ ਕੇ ਹਟੀ ਆ, ਸਾਡਾ ਇਲੈਕਸ਼ਨ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੇ ਵੀ ਬੜੀਆਂ ਝਾੜੂ ਦੀਆਂ ਵੀ ਅਸੀਂ ਸਪੋਰਟ ਕਰਦੇ ਹਾਂ ਤੇ ਕੰਮੇ ਬਹੁਤ ਕੀਤੇ ਆ। ਉਹਨਾਂ ਨੂੰ ਇਹ ਵੀ ਨਹੀਂ ਪਤਾ, ਉਹਨਾਂ ਨੇ ਇਹ ਵੀ ਕਿਹਾ ਕਿ ਮਿੱਲ ਦੇ ਸਾਨੂੰ ਧਰਨਾ ਲਾਉਣਾ ਨਹੀਂ ਪਿਆ, ਪੇਮੈਂਟ ਆ ਜਾਂਦੀ ਆ। ਪਰ ਜਦੋਂ ਉਹਨੇ ਇਹ ਵੀਡੀਓ ਬਣਾਈ ਆ ਕਿਸੇ ਆਗੂ ਨੇ, ਉਸ ਤੋਂ ਪਹਿਲਾਂ ਅਸੀਂ ਡੇਢ ਮਹੀਨਾ ਪਹਿਲਾਂ ਧਰਨਾ ਲਾ ਕੇ ਹੀ 13 ਕਰੋੜ ਗੰਨਾ ਮਿੱਲ ਦਾ ਜਿਹੜਾ ਬਕਾਇਆ ਸੀ ਉਹ ਪਵਾਇਆ ਸੀ। ਗੰਨੇ ਕਾਸ਼ਤਕਾਰਾਂ ਨਾਲ ਮਿਲ ਕੇ ਧਰਨੇ ਦੀ ਕਾਲ ਦਿੱਤੀ ਸੀ। ਇਸ ਤੇ ਡੀਸੀ ਨਾਲ ਮੀਟਿੰਗ ਹੋਈ ਸੀ। ਸ਼ੇਰੇ ਪੰਜਾਬ ਦੀ ਕਿਸਾਨ ਯੂਨੀਅਨ ਦੀ ਸਾਰੀ ਟੀਮ ਨੇ, ਜਿਹੜੇ ਮੋਹਤਬਰ ਸੀ, ਉਹਨਾਂ ਨੇ ਮੀਟਿੰਗ ਕਰਕੇ ਕਿਤੇ ਨਾ ਕਿਤੇ ਗੰਨਾ ਕਾਸ਼ਤਕਾਰਾਂ ਦੇ ਔਰ ਜਥੇਬੰਦੀ ਦੇ ਪ੍ਰੈਸ਼ਰ ਨਾਲ ਉਹਨਾਂ ਨੂੰ 13 ਕਰੋੜ ਦਾ 13 ਕਰੋੜ ਖਾਤਿਆਂ 'ਚ ਪਾਉਣਾ ਪਿਆ। ਪਰ ਉਹ ਜਿਹੜਾ ਜਥੇਬੰਦੀ ਦਾ ਆਗੂ ਆ, ਉਹ ਕਹਿੰਦਾ ਜੀ ਹੁਣ ਤਾਂ ਪੇਮੈਂਟ ਵੀ ਆਈ ਜਾਂਦੀ ਆ ਜੀ, 24 ਘੰਟੇ ਲਾਈਟ ਭੱਜੀ ਫਿਰੀ ਜਾਂਦੀ ਆ ਜੀ। ਸੋ ਇਹਨਾਂ ਗੱਲਾਂ ਨੂੰ ਵੇਖਦੇ ਹੋਏ ਜਿਹੜੇ ਲੋਕ ਸਿਆਸਤ ਨਾਲ ਮਿਲ ਕੇ ਚੱਲਦੇ ਆ, ਉਹ ਨਿੱਜੀ ਤੌਰ ਤੇ ਕੰਮ ਲੈਂਦੇ ਆ। ਕਿਸੇ ਨੇ ਡਾਇਰੈਕਟਰ ਬਣਾ ਲਿਆ, ਕਿਸੇ ਨੇ ਕੋਈ ਨਿੱਜੀ ਕੰਮ ਕਰਾ ਲਏ। ਉਹਦੀ ਭਾਸ਼ਾ 'ਚੋਂ ਵੀ ਗੱਲ ਆ ਰਹੀ ਹੈ ਇਹ ਵੀ ਸਾਡੀ ਜਥੇਬੰਦੀ ਦੇ ਬਹੁਤ ਕੰਮ ਕੀਤੇ ਆ। ਲੱਖ ਲਾਹਨਤ ਜਥੇਬੰਦੀ 'ਚ ਕੰਮ ਕਰਨੇ ਦੇ, ਜੇ ਸਿਆਸਤ ਨੂੰ ਇਹ ਤੁਸੀਂ ਸਿਆਸਤ ਦੀ ਝੋਲੀ 'ਚ ਪੈਣਾ। ਸੋ ਜਿਉਂਦੇ ਵੱਸਦੇ ਰਹੋ, ਖੁਸ਼ ਰਹੋ। ਕਈ ਵਾਰੀ ਨੂੰ ਗੱਲਾਂ ਬੁਰੀਆਂ ਵੀ ਲੱਗੀਆਂ ਹੋਣਗੀਆਂ, ਪਰ ਸੱਚ ਆ, ਸੱਚ ਬੋਲਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।